ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਪਤੀ ਕਦੇ ਵੀ ਆਪਣੀ ਪਤਨੀ ਨੂੰ ਇਸ ਗੱਲ ਲਈ ਜ਼ੋਰ ਨਾ ਪਾਵੇ। ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਸਮਾਜ ਵਿੱਚ ਤਲਾਕ ਦਰ ਬਹੁਤ ਵੱਧ ਚੁੱਕੀ ਹੈ। ਇੱਧਰੋਂ ਵਿਆਹ ਹੁੰਦੇ ਆ ਤੇ ਇੱਧਰੋਂ ਤਲਾਕ ਹੋਣ ਲੱਗ ਜਾਂਦੇ ਆ, ਕਾਰਨ ਭਾਵੇਂ ਕੋਈ ਵੀ ਹੋਵੇ। ਭਾਵ ਕਿ ਸਹਿਣ ਸ਼ਕਤੀ ਖਤਮ ਹੋ ਗਈ ਆ, ਸਹਿਣਸ਼ੀਲਤਾ ਨਹੀਂ ਰਹੀ, ਨਾ ਮੁੰਡਿਆਂ 'ਚ ਰਹੀ ਨਾ ਕੁੜੀਆਂ 'ਚ ਰਹੀ। ਕੋਈ ਵੀ ਇੱਕ ਦੂਜੇ ਦੀ ਗੱਲ ਨੂੰ ਬਰਦਾਸ਼ਤ ਕਰਨ ਲਈ ਤਿਆਰ ਨਹੀਂ ਆ। ਤੇ ਫਿਰ ਅਸੀਂ ਗੱਲ ਕਰਨੀ ਅੱਜ, ਭਾਵੇਂ ਕਿ ਕਾਰਨ ਬਹੁਤ ਸਾਰੇ ਹੋ ਸਕਦੇ, ਪਰ ਜਿਹੜੇ ਕਾਰਨ ਦੀ ਅੱਜ ਆਪਾਂ ਗੱਲ ਕਰਨੀ ਆ ਨਾ, ਇਹ ਕਾਰਨ ਵੀ ਬਹੁਤ ਸਾਰੇ ਰਿਸ਼ਤੇ ਟੁੱਟਣ ਦਾ ਕਾਰਨ ਬਣਿਆ ਆ। ਵੀਡੀਓ ਜ਼ਿਆਦਾ ਲੰਬੀ ਨਹੀਂ ਆ, ਤਿੰਨ ਚਾਰ ਮਿੰਟ ਦੀ ਵੀਡੀਓ ਆ ਤੇ ਜ਼ਰੂਰ ਐਂਡ ਤੱਕ ਵੇਖਿਓ। ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਵੀ ਲੜਕੀ ਦੀ ਮੈਰਿਜ ਹੁੰਦੀ ਹੈ ਨਾ, ਤੇ ਮੈਰਿਜ ਤੋਂ ਪਹਿਲਾਂ ਭਾਵੇਂ ਲੜਕੀ ਬਹੁਤ ਜ਼ਿਆਦਾ ਪੜ੍ਹੀ ਹੋਵੇ ਤੇ ਭਾਵੇਂ ਘੱਟ ਪੜ੍ਹੀ ਹੋਵੇ, ਉਹ ਕੋਈ ਨਾ ਕੋਈ ਆਪਣੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜੋਬ ਜ਼ਰੂਰ ਕਰਦੀ ਆ। ਤੇ ਫਿਰ ਜਦੋਂ ਮੈਰਿਜ ਹੋ ਜਾਂਦੀ ਹੈ ਤੇ ਉਹ ਚਾਹੁੰਦੀ ਆ ਕਿ ਮੈਂ ਮੈਰਿਜ ਤੋਂ ਬਾਅਦ ਵੀ ਜੋਬ ਕਰਾਂ, ਪਰ ਕਈ ਵਾਰ ਪਤੀ ਇਸ ਗੱਲ ਲਈ ਰਾਜ਼ੀ ਨਹੀਂ ਹੁੰਦਾ ਤੇ ਕਈ ਵਾਰ ਫੈਮਿਲੀ ਵਾਲੇ ਰਾਜ਼ੀ ਨਹੀਂ ਹੁੰਦੇ, ਪਰਿਵਾਰ ਸਹੁਰਾ ਪਰਿਵਾਰ ਰਾਜ਼ੀ ਨਹੀਂ ਹੁੰਦਾ ਕਿ ਇਹ ਜੋਬ ਕਰੇ। ਉਹ ਚਾਹੁੰਦੇ ਆ ਕਿ ਇਹ ਘਰ ਵਿੱਚ ਰਵੇ। ਪਰ ਚਲੋ ਕਿਸੇ ਤੇ ਦਬਾਅ ਤੇ ਨਹੀਂ ਪਾਇਆ ਜਾ ਸਕਦਾ, ਹਰ ਵਿਅਕਤੀ ਦਾ ਆਪਣਾ ਸ਼ੌਂਕ ਹੁੰਦਾ ਤੇ ਕਿਸੇ ਤੇ ਦਬਾਅ ਪਾ ਕੇ ਆਪਾਂ ਜਿਹੜਾ ਉਹ ਆਪਣੀ ਮਰਜ਼ੀ ਨਹੀਂ ਕਰਵਾ ਸਕਦੇ ਹੁੰਦੇ। ਤੇ ਕਈ ਵਾਰ ਇਹ ਕਾਰਨ ਹੀ ਤਲਾਕ ਤੱਕ ਦੀ ਨੌਬਤ ਲੈ ਆਉਂਦਾ ਤੇ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਵਿੱਚ ਇਹ ਕਾਰਨ ਬਣਿਆ ਵਾ। ਤੇ ਫਿਰ ਜੇਕਰ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਦੋਹਾਂ ਪਰਿਵਾਰਾਂ ਨੂੰ ਇਹ ਗੱਲ ਵਿਆਹ ਤੋਂ ਪਹਿਲਾਂ ਹੀ ਬੈਠ ਕੇ ਸੁਲਝਾ ਲੈਣੀ ਚਾਹੀਦੀ ਆ ਕਿ ਤੁਸੀਂ ਜੀ ਜੋਬ ਕਰਵਾਉਣੀ ਆ ਜਾਂ ਨਹੀਂ ਕਰਵਾਉਣੀ, ਤਾਂ ਕਿ ਬਾਅਦ ਵਿੱਚ ਕੋਈ ਇਹੋ ਜਿਹਾ ਮਸਲਾ ਨਾ ਬਣ ਜਾਵੇ। ਤੇ ਦੂਜੀ ਗੱਲ, ਜੇਕਰ ਲੜਕੀ ਜੋਬ ਕਰਨਾ ਚਾਹੁੰਦੀ ਆ ਜਾਂ ਉਹ ਕਰਦੀ ਰਹੀ ਆ ਤਾਂ ਇਹਦੇ ਵਿੱਚ ਮਾੜੀ ਗੱਲ ਵੀ ਕੋਈ ਨਹੀਂ। ਉਹ ਆਪਣੇ ਪਤੀ ਦਾ ਸਾਥ ਹੀ ਦੇਵੇਗੀ, ਆਰਥਿਕ ਤੰਗੀਆਂ ਤੋਂ ਬਚਾਵੇਗੀ, ਆਪਣੇ ਪਤੀ ਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇਵੇਗੀ, ਇਹਦੇ ਵਿੱਚ ਮਾੜੀ ਗੱਲ ਤਾਂ ਕੋਈ ਨਹੀਂ। ਤੇ ਫਿਰ ਫੈਮਿਲੀ ਵਾਲਿਆਂ ਪਤੀ ਨੂੰ ਵੀ ਚਾਹੀਦਾ ਕਿ ਉਹ ਆਪਣੀ ਪਤੀ ਪਤਨੀ ਤੇ ਇਹੋ ਜਿਹਾ ਕੋਈ ਵੀ ਦਬਾਅ ਨਾ ਪਾਵੇ। ਜੇਕਰ ਉਹ ਜੋਬ ਕਰਨਾ ਚਾਹੁੰਦੀ ਆ ਤਾਂ ਉਹਨੂੰ ਜ਼ਰੂਰ ਕਰਨ ਦਿੱਤੀ ਜਾਵੇ। ਬਾਕੀ ਸਾਰਿਆਂ ਦੀ ਆਪਣੀ ਆਪਣੀ ਮਰਜ਼ੀ ਹੁੰਦੀ ਆ, ਹਰ ਇੱਕ ਵਿਅਕਤੀ ਦਾ ਆਪਣਾ ਆਪਣਾ ਸੁਭਾਅ ਹੁੰਦਾ। ਸਮਾਜ ਵਿੱਚ ਇੰਨੇ ਲੋਕ ਵੱਸਦੇ ਆ, ਸਾਰਿਆਂ ਦੇ ਵੱਖਰੇ ਵੱਖਰੇ ਸੁਭਾਅ ਹੁੰਦੇ ਆ। ਪਰ ਜਿਹੜਾ ਵਿਆਹ ਸ਼ਾਦੀ ਹੁੰਦਾ, ਇਹ ਵੀ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ ਹੁੰਦੀ। ਇਸ ਲਈ ਪਰਿਵਾਰ ਵਿੱਚ ਰਿਸ਼ਤਾ ਨਿਭਦਾ ਰਵੇ, ਇਹ ਰਿਸ਼ਤਾ ਬਹੁਤ ਹੀ ਵਧੀਆ ਤੇ ਪਿਆਰਾ ਰਿਸ਼ਤਾ ਆ। ਤੇ ਦੋਨਾਂ ਨੂੰ ਚਾਹੀਦਾ ਕਿ ਉਹ ਇੱਕ ਦੂਜੇ ਨੂੰ ਸਮਝਣ, ਵਿਸ਼ਵਾਸ ਕਰਨ, ਕਿਉਂਕਿ ਜਦੋਂ ਇਹੋ ਜਿਹੀ ਗੱਲ ਹੁੰਦੀ ਆ ਨਾ ਤਾਂ ਫਿਰ ਨੌਬਤ ਸ਼ੱਕ ਦੀ ਵੀ ਪੈਦਾ ਹੋ ਜਾਂਦੀ ਆ, ਜਿਸ ਕਰਕੇ ਉਹ ਚਾਹੁੰਦੇ ਆ ਕਿ ਇਹ ਲੜਕੀ ਜਿਹੜੀ ਜੋਬ ਨਾ ਕਰੇ। ਪਰ ਕਿਸੇ ਤੇ ਫਿਰ ਵੀ ਦਬਾਅ ਨਹੀਂ ਬਣਾਉਣਾ ਚਾਹੀਦਾ। ਜੇਕਰ ਸਹੁਰੇ ਪਰਿਵਾਰ ਨੂੰ ਲੱਗਦਾ ਆ ਨਾ ਕਿ ਉਹਨਾਂ ਨੇ ਕੁੜੀ ਕੋਲੋਂ ਨੌਕਰੀ ਨਹੀਂ ਕਰਵਾਉਣੀ, ਆਪਣੀ ਨੂੰਹ ਨੂੰ ਬਾਹਰ ਨਹੀਂ ਜਾਣ ਦੇਣਾ, ਤਾਂ ਉਹਨਾਂ ਨੂੰ ਇਹ ਗੱਲ ਪਹਿਲਾਂ ਦੱਸ ਦੇਣੀ ਚਾਹੀਦੀ, ਸਾਹਮਣੇ ਰੱਖ ਦੇਣੀ ਚਾਹੀਦੀ ਆ, ਤਾਂ ਕਿ ਬਾਅਦ ਵਿੱਚ ਫਿਰ ਤਲਾਕ ਤੱਕ ਦੀ ਨੌਬਤ ਨਾ ਆਵੇ। ਹੁਣ ਸਾਡੇ ਸਮਾਜ ਵਿੱਚ ਕੀ ਹੋ ਰਿਹਾ ਵਾ ਕਿ ਇੱਧਰੋਂ ਵਿਆਹ ਹੁੰਦੇ ਆ, ਕਈ ਵਾਰ ਦਸ ਦਿਨ ਵੀ ਨਹੀਂ ਨਿਕਲਦੇ, ਪੰਦਰਾਂ ਮਹੀਨਾ ਤੇ ਤਲਾਕ ਹੋ ਜਾਂਦਾ। ਬਹੁਤ ਘੱਟ ਰਿਸ਼ਤੇ ਆ ਜਿਹੜੇ ਧੁਰ ਤੱਕ ਨਿਭਦੇ ਆ, ਇੱਕ ਮਹੀਨਾ ਤੱਕ ਹੀ ਵਿਆਹ ਚੱਲਦਾ ਆ ਤੇ ਤਲਾਕ ਹੋ ਜਾਂਦਾ ਵਾ। ਤੇ ਸਾਡੇ ਸਮਾਜ ਵਿੱਚ ਧੜਾ ਧੜ ਤਲਾਕ ਦਰ ਵੱਧ ਰਹੀ ਆ। ਸੋ ਹਰ ਇੱਕ ਵਿਅਕਤੀ ਦੇ ਆਪਣੇ ਆਪਣੇ ਵਿਚਾਰ ਹੋ ਸਕਦੇ ਆ, ਕੋਈ ਕਿਸੇ ਨੂੰ ਕੁਝ ਪਸੰਦ ਆ ਤੇ ਕਿਸੇ ਨੂੰ ਕੁਝ ਪਸੰਦ ਪਸੰਦ ਆ, ਪਰ ਕੋਸ਼ਿਸ਼ ਕਰਨੀ ਚਾਹੀਦੀ ਕਿ ਜੋ ਗੱਲਾਂ ਨਹੀਂ ਪਸੰਦ ਉਹ ਵਿਆਹ ਤੋਂ ਪਹਿਲਾਂ ਹੀ ਸਾਹਮਣੇ ਰੱਖ ਦਿੱਤੀਆਂ ਜਾਣ। ਸੋ ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਪਸੰਦ ਆਉਣਗੇ। ਆਪਣੀ ਰਾਏ ਜ਼ਰੂਰ ਦਿਆ ਕਰੋ। ਖੁਸ਼ ਰਹੋ, ਤੰਦਰੁਸਤ ਰਹੋ।